ਚੱਲ ਮਣਾ ਰੋਟੀ ਬਣਾਵਾਂ ਤਾਂ ਜਵਾਕ ਜੀ ਕਿਹੜਾ ਟੇਕ। ਕੋਈ ਵੀ ਕੰਮ ਆ ਨਾ, ਕਿਸੇ ਪਾਸੋਂ ਕੋਈ ਸਹਾਰਾ ਨਹੀਂ। ਬਣਾਵਾਂ ਚਾਰ ਰੋਟੀਆਂ, ਮੁੰਡਾ ਵੀ ਖੇਤੋਂ ਆਉਣ ਵਾਲਾ, ਭੁੱਖ ਭੁੱਖ ਕਰਦਾ ਉਹ ਜਵਾਕ। ਸਾਰਾ ਦਿਨ ਅੰਦਰੋਂ ਨਹੀਂ ਨਿਕਲਦੀ ਕੁੜੀ ਜੀ, ਚੰਗੀ ਪੜ੍ਹਾਈ ਕਰਨ ਲੱਗੀ ਆ। ਸਾਰਾ ਦਿਨ ਨਹੀਂ, ਲੋਕਾਂ ਦੀਆਂ ਨਿੱਕੀਆਂ ਨਿੱਕੀਆਂ ਕੁੜੀਆਂ ਮਾਂ ਪਿਓ ਦਾ ਹੱਥ ਵਟਾਉਂਦੀਆਂ, ਆਏ ਨਹੀਂ ਵੀ ਮੇਰੀ ਮਾਂ ਸਾਰਾ ਦਿਨ ਇਕੱਲੀ ਲੱਗੀ ਰਹਿੰਦੀ ਆ। ਰੌਣਕ ਨਹੀਂ ਕੁੜੀਏ,
ਹਾਂਜੀ।
ਇੱਧਰ ਆ।
ਆਈ ਮੰਮੀ।
ਮੈਨੂੰ ਲੱਗਦਾ ਸਿਲੰਡਰ ਵੀ ਘਟ ਗਿਆ, ਇਹ ਵੀ ਨਹੀਂ ਚੱਲਦਾ ਜਾਂ ਦੀਂਦਾ ਹੁਣ। ਇਹਨੇ ਵੀ ਹੁਣੇ ਮੁੱਕਣਾ ਸੀ। ਰੌਣਕ।
ਹਾਂਜੀ ਮੰਮੀ।
ਮਣੀ ਨੂੰ ਫੋਨ ਲਾ ਕੇ ਸਿਲੰਡਰ ਖਤਮ ਹੋ ਗਿਆ।
ਲਾਉਣੀ ਆ।
ਕਿੱਥੇ ਕਿੱਥੇ ਜਾਈਏ, ਕੱਲੀ ਜਿੰਦ ਨੂੰ ਬਾਹਲੇ ਸਿਆਪੇ ਆ। ਜਵਾਕ ਨੂੰ ਵੀ ਕੀ ਦੋਸ਼ ਦੇਵਾਂ ਮੈਂ, ਕਿੱਧਰ ਕਿੱਧਰ ਉਹ ਵੀ ਹੋਵੇ। ਪਤਾ ਨਹੀਂ ਕੀ ਗੱਲ ਆ, ਸਿਲੰਡਰ ਵਾਲੇ ਵੀ ਸਿਲੰਡਰ ਘੱਟ ਪਾਉਣ ਲੱਗ ਗਏ ਹੁਣ ਤਾਂ, ਗੈਸ ਘਟਦੀ ਤੁਰੀ ਜਾਂਦੀ ਆ। ਪੰਦਰਾਂ ਦਿਨ ਨਹੀਂ ਕੱਟਿਆ ਇਹ ਤਾਂ, ਪੰਦਰਾਂ ਦਿਨਾਂ ਤੋਂ ਸਿਲੰਡਰ ਖਤਮ ਹੋ ਗਿਆ। ਲਾਤਾ ਮਨੀ ਨੂੰ ਫੋਨ?
ਹਾਂਜੀ ਮੰਮੀ।
ਮਾੜਾ ਮੋਟਾ ਕੋਈ ਕੰਮ ਧੰਦਾ ਕਰਾ ਲਾ, ਅੰਦਰ ਬੈਠੀ ਆ।
ਆਂਟੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਠੀਕ ਆ ਪੁੱਤ, ਤੂੰ ਦੱਸ।
ਕਿਵੇਂ ਆਂਟੀ ਜੀ? ਠੀਕ ਆ ਮੈਂ ਵੀ।
ਹੋਰ ਤੇਰੀ ਮੰਮੀ ਨੇ ਸੱਚ ਗੋਡਿਆਂ ਦਾ ਆਪਰੇਸ਼ਨ ਕਰਾਇਆ ਸੀਗਾ, ਕਿਵੇਂ ਆ ਹੁਣ?
ਹੁਣ ਤਾਂ ਆਂਟੀ ਜੀ ਠੀਕ ਨੇ।
ਪੁੱਤ ਘਰ ਦੇ ਕੰਮ ਚੋਂ ਮੈਥੋਂ ਤਾਂ ਨਿਕਲਿਆ ਹੀ ਨਹੀਂ ਗਿਆ, ਆਇਆ ਹੀ ਨਹੀਂ ਗਿਆ ਪਤਾ ਲੈਣ।
ਕੋਈ ਗੱਲ ਨਹੀਂ ਆਂਟੀ ਜੀ। ਰੌਣਕ ਕਿੱਥੇ ਆ?
ਰੌਣਕ ਅੰਦਰ ਬੈਠੀ ਆ ਪੁੱਤ, ਜਾ ਮਿਲ ਲਾ।
ਠੀਕ ਹੈ ਆਂਟੀ ਜੀ। ਰੌਣਕ! ਹਾਂਜੀ ਆਜੋ।
ਕਿਵੇਂ ਆ ਰੌਣਕ?
ਹਾਂ, ਠੀਕ ਹੈ। ਹੋਰ?
ਕੀ ਕਰਦੀ ਆ?
ਕੁਛ ਨਹੀਂ, ਗੇਮ ਜੀ ਖੇਡੀ ਆਂਦੀ ਸੀ।
ਅੱਛਾ, ਹੋਰ ਸੁਣਾ?
ਵਧੀਆ।
ਆਈ ਸੁਸਤ ਜੀ ਹੋਈ ਪਈ ਆ, ਕੀ ਗੱਲ ਹੋ ਗਈ?
ਕੀ ਕੀ ਦੱਸਾਂ ਅਮਨ, ਮੇਰਾ ਤਾਂ ਇਸ ਘਰ 'ਚ ਜਮਾਂ ਜੀ ਨਹੀਂ ਲੱਗਦਾ। ਜੀ ਕਰਦਾ ਮੈਂ ਇਸ ਘਰੋਂ ਭੱਜ ਜਾ। ਜਦੋਂ ਜਦੋਂ ਵੀ ਘਰੇ ਕੋਈ ਗੱਲ ਕਰਨ ਬੈਠਦੇ ਆ, ਉਦੋਂ ਹੀ ਕਹਿ ਦਿੰਦੇ ਨੇ ਤੇਰੇ ਵਾਸਤੇ ਰਿਸ਼ਤਾ ਆਇਆ, ਸੋਹਣਾ ਰਿਸ਼ਤਾ ਆਇਆ।
ਕਿਉਂ, ਐਡੀ ਕੀ ਗੱਲ ਆ?
ਮੈਂ ਜਦੋਂ ਇਹ ਵਿਆਹ ਕਰਾਉਣਾ ਹੀ ਨਹੀਂ। ਤੈਨੂੰ ਪਤਾ ਹੈ ਨਾ ਮੈਨੂੰ ਪੜ੍ਹਨ ਦਾ ਸ਼ੌਂਕ ਆ, ਮੈਂ ਪੜ੍ਹ ਕੇ ਨੌਕਰੀ ਲੱਗਣਾ ਹੈ ਤੇ ਮੈਂ ਆਪਦੇ ਸਰਕਾਰੀ ਪੈਸੇ ਤੇ ਐਸ਼ ਕਰਨੀ ਹੈ। ਨਾਲੇ ਘਰੇ ਤੈਨੂੰ ਪਤਾ ਹੈ ਨਾ ਮੇਰੇ ਡੈਡੀ ਦੀ ਡੈਥ ਹੋਈ ਵੀ ਹੈ ਤੇ ਉਸ ਤੋਂ ਬਾਅਦ ਮੇਰੀ ਮੰਮੀ ਇਕੱਲੇ ਇਕੱਲੇ ਮਹਿਸੂਸ ਕਰਦੇ ਨੇ, ਤਾਂ ਮੈਂ ਚਾਹੁੰਦੀ ਹਾਂ ਵੀ ਉਹਨਾਂ ਨੂੰ ਮੈਂ ਆਪਦੇ ਪੈਸ਼ ਪੈਸੇ ਤੇ ਐਸ਼ ਕਰਾਵਾਂ ਤੇ ਵੱਡੀਆਂ ਗੱਡੀਆਂ, ਵੱਡਾ ਘਰ।
ਉਹ ਤੂੰ ਛੱਡ, ਤੂੰ ਬਾਹਲੀ ਸਿਆਣੀ ਨਾ ਬਣ।
ਤੂੰ ਵੀ ਹੁਣ ਉਹਨਾਂ ਵਾਲੀਆਂ ਗੱਲਾਂ ਕਰਨ ਬੈਠ ਗਈ ਆਂ।
ਹੁਣ ਇਹ ਜਾਣਾ ਹੀ ਆ ਕੁੜੀਆਂ ਨੇ, ਇੱਕ ਨਾ ਇੱਕ ਦਿਨ ਤਾਂ ਜਾਣਾ ਹੀ ਹੁੰਦਾ ਗਾ।
ਤੂੰ ਮੇਰੀ ਸਹੇਲੀ ਆ ਨਾ।
ਆਪਣੀਆਂ ਮੰਮੀਆਂ ਵੀ ਤਾਂ ਆਈਆਂ ਹੀ ਨੇ।
ਪਰ ਮੈਂ ਨਹੀਂ, ਮੈਂ ਇਹ ਜੇ ਵਿਆਹ ਨਹੀਂ ਕਰਾਉਣਾ।
ਕੋਈ ਨਾ, ਕੀ ਪਤਾ ਤੈਨੂੰ ਘਰ ਚੰਗਾ ਮਿਲ ਜੇ, ਕੀ ਪਤਾ ਤੈਨੂੰ ਅੱਗੇ ਪੜ੍ਹਾਉਣ ਵਧੀਆ।
ਤੇ ਜੇ ਉਹਨਾਂ ਨੇ ਨਾ ਪੜਾਇਆ?
ਤੂੰ ਐਵੇਂ ਨੈਗੇਟਿਵ ਨਾ ਸੋਚਿਆ ਕਰ, ਹਰੇਕ ਗੱਲ ਤੂੰ ਪੁੱਠੀ ਲੈ ਕੇ ਜਾਂਦੀ ਹੁੰਦੀ ਆ। ਹੁਣ ਤੂੰ ਬਾਹਲੀ ਸਿਆਣੀ ਨਾ ਬਣ, ਹੁਣ ਜਾਣਾ ਹੀ ਹੁੰਦਾ ਕੁੜੀਆਂ ਨੇ, ਹੁਣ ਤੂੰ ਦੁਨੀਆ ਦੀ ਰੀਤ ਚੇਂਜ ਕਰ ਦੇਂਗੀ?
ਹੁਣ ਤੂੰ ਵੀ ਮੇਰੀ ਮੰਮੀ ਵਾਂਗੂ ਬੋਲਣ ਲੱਗ ਗਈ।
ਓਏ ਨਹੀਂ,
ਮੇਰੀ ਅੰਮਾ ਨਾ ਬਣ ਹੁਣ ਤੂੰ। ਚੱਲ ਉੱਥੋਂ ਨੋਟਸ ਚੱਕ, ਆਪਾਂ ਪੜ੍ਹਦੇ ਆਂ।
ਠੀਕ।
ਹੋਰ ਦੱਸ, ਕਿੰਨਾ ਕੁ ਹੋ ਗਿਆ ਸਿਲੇਬਸ?
ਅੱਛਾ, ਜਿਹੜੀ ਸੱਚ ਤੇਰੇ ਨਾਲ ਮੈਂ ਗੱਲ ਕਰਦੀ ਸੀ, ਜੀਤਾ ਕੋਈ ਅਮਰੋ ਬਾਰੇ ਗੱਲ ਕਰਦਾ ਸੀ, ਤੇ ਉਹਦੇ ਨਾਲ ਹੋਈ ਕੋਈ ਗੱਲਬਾਤ ਜੀਤੇ ਨਾਲ ਮੁੜ ਕੇ?
ਹਾਂਜੀ। ਹਾਂ ਮਾਂ। ਗੱਲ ਜੀਤੇ ਨਾਲ ਤਾਂ ਨਹੀਂ ਹੋਈ।
ਹੂੰ।
ਜੀਤੇ ਨੇ ਪਰ ਅਮਰੋ ਦੇ ਘਰੇ ਫੋਨ ਕਰ ਲਿਆ ਸੀ।
ਅੱਛਾ।
ਉਹ ਆਪਣੇ ਗੁਆਂਢ ਪਿੰਡ ਦੀ ਹੈ।
ਅੱਛਾ।
ਤੇ ਜੀਤਾ ਕਹਿੰਦਾ ਵੀ ਵਧੀਆ ਰਿਸ਼ਤੇ ਕਰਾਉਂਦੀ ਆ ਉਹ।
ਅੱਛਾ।
ਤੇ ਵੀ ਜਿੰਨੇ ਵੀ ਉਹਨੇ ਰਿਸ਼ਤੇ ਕਰਾਏ ਆ, ਕਹਿੰਦਾ ਵਧੀਆ ਸਿਰੇ ਚੜ੍ਹੇ ਆ ਕਹਿੰਦਾ।
ਹੂੰ ਹੂੰ।
ਮੈਂ ਕਿਹਾ ਮਾਂ ਵੀ ਤੁਹਾਡੀ ਮੈਂ ਗੱਲ ਹੀ ਕਰਵਾ ਦਿੰਦਾ ਉਹਦੇ ਨਾਲ, ਹਨਾ।
ਨਹੀਂ, ਤੂੰ ਕੇਰਾਂ ਜੀਤੇ ਨੂੰ ਕਹਿਣਾ ਸੀ ਨਾ ਵੀ ਆਪਾਂ ਨੂੰ ਪਤਾ ਹੀ ਹੈ ਜੀਤੇ ਨੂੰ ਆਪਣੇ ਘਰ ਦੇ ਹਾਲਾਤਾਂ ਦਾ ਪੁੱਤ ਹੁਣ।
ਉਹ ਮਾਂ ਮੇਰੀ ਹੁਣ ਵੀ ਜਦੋਂ ਮੈਂ ਭੈਣ ਨੂੰ ਚੜਾ ਕੇ ਆਇਆ ਤੇ ਜੀਤਾ ਮੈਨੂੰ ਅੱਡੇ ਤੇ ਟੱਕਰਿਆ ਸੀਗਾ। ਤੇ ਜੀਤਾ ਕਹਿੰਦਾ ਵੀ ਮੇਰੀ ਗੱਲ ਹੋ ਗਈ ਸੀ, ਤੁਸੀਂ ਕਹਿੰਦਾ ਬੇਸੰਸ ਹੋ ਕੇ ਉਹਨੂੰ ਫੋਨ ਕਰ ਲਿਓ ਅਮਰੋ ਨੂੰ।
ਹਾਂ। ਠੀਕ ਹੈ।
ਤੇ ਮੈਂ ਤੇਰੀ ਇੱਕ ਵਾਰ ਗੱਲ ਕਰਵਾ ਦਿੰਦਾ, ਤੂੰ ਇੱਕ ਵਾਰ ਮੂੰਹ ਸੁੰਘ ਕੇ ਦੇਖੀ ਕਹਿੰਦੀ ਆ ਹਨਾ।
ਹਾਂ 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 ਹਾਂ, ਫੋਨ ਤਾਂ ਲਾ, ਦੇਖੀਏ ਕੀ ਕਹਿੰਦੀ ਹੈ।
ਆ ਲੈ।
ਮੈਂ ਕਿਹਾ ਪਤਾ ਫੋਨ ਆ ਗਿਆ ਕਿਸੇ ਦਾ।
ਹੈਲੋ, ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ।
ਹਾਂ ਭੈਣ, ਸਤਿ ਸ੍ਰੀ ਅਕਾਲ।
ਹੋਰ ਭੈਣ ਜੀ, ਘਰ ਪਰਿਵਾਰ ਕਿੱਦਾਂ, ਸਭ ਠੀਕ ਠਾਕ ਆ? ਚਲੋ ਸ਼ੁਕਰ ਆ, ਚੰਗੀ ਗੱਲ ਆ।
ਹਾਂਜੀ ਹਾਂਜੀ, ਵਧੀਆ। ਅੱਛਾ ਭੈਣ ਜੀ, ਤੁਹਾਡੇ ਬਾਰੇ ਨਾ ਸਾਡੇ ਮੁੰਡਾ ਆਉਂਦਾ ਹੈਗਾ ਜੀਤਾ, ਆਪਣੇ ਮੁੰਡੇ ਨਾਲ ਰਹਿੰਦਾ, ਭਰਾਵਾਂ ਵਾਂਗੂ ਦੋਨਾਂ ਦਾ ਬਹੁਤ ਪਿਆਰ ਆ। ਤੇ ਉਹ ਗੁੜੀਆ ਦੇ ਰਿਸ਼ਤੇ ਬਾਰੇ ਗੱਲ ਕੀਤੀ ਸੀ, ਉਹਨਾਂ ਨੇ ਤੁਹਾਡਾ ਨੰਬਰ ਦਿੱਤਾ ਸੀ।
ਅੱਛਾ, ਮੇਰਾ ਨੰਬਰ ਠੀਕ ਹੈ, ਜੀਤੇ ਨੇ ਦਿੱਤਾ ਸੀ। ਉਹ ਭਤੀਜਾ ਹੀ ਹੈ ਮੇਰਾ ਜੀਤਾ। ਹਾਂ, ਮੇਰਾ ਭਤੀਜਾ ਹੀ ਹੈ ਜੀਤਾ, ਮੈਂ ਭੂਆ ਬੋਲਦੀ ਹਾਂ ਜੀਤੇ ਦੀ।
ਹਾਂਜੀ ਹਾਂਜੀ, ਨਹੀਂ ਮੁੰਡਾ ਬਹੁਤ ਸਿਆਣਾ ਉਹ ਵੀ। ਹਾਂਜੀ ਹਾਂਜੀ ਹਾਂਜੀ। ਤੇ ਗੁੜੀਆ ਆਪਣੀ ਸੁੱਖ ਨਾਲ ਪੜ੍ਹੀ ਲਿਖੀ ਚੰਗਾ ਗੀ ਤੇ ਪੜ੍ਹੀ ਜਾਂਦੀ ਆ, ਤੇ ਉਹੋ ਜਿਹਾ ਕੋਈ ਘਰ ਬਾਰ ਵੇਖ ਲਓ ਤੁਸੀਂ। ਆਪਾਂ
ਹਾਂਜੀ ਹਾਂਜੀ, ਗੁੱਡੀ ਦਾ ਰਿਸ਼ਤਾ। ਹਾਂ ਭੈਣ ਜੀ, ਉਮਰ ਕਿੰਨੀ ਹੈ ਕੁੜੀ ਦੀ? ਅੱਛਾ, ਛੱਬੀ ਸਤਾਈ ਸਾਲ ਆ ਹੈ।
ਨੂੰ ਕੋਈ ਨਹੀਂ ਕਿਸੇ ਚੀਜ਼ ਦੀ ਹੋਰ ਮੰਗ, ਇੱਕ ਤਾਂ ਮੁੰਡਾ ਨਸ਼ਾ ਪੱਤਾ ਨਾ ਕਰਦਾ ਹੋਵੇ।
ਨਹੀਂ, ਤੁਸੀਂ ਆਪਾਂ ਨਸ਼ੇ ਪੱਤੇ ਵਾਲਾ ਕਿਉਂ ਲੱਭਾਂਗੇ? ਅਮਰੋ ਵੀ ਧੀਆਂ ਦੀ ਮਾਂ ਹੈ, ਦੋ ਧੀਆਂ ਦੀ ਮਾਂ ਹੈ ਅਮਰੋ ਵੀ, ਨਸ਼ੇ ਵਾਲਾ ਕਿਉਂ ਲੱਭ ਕੇ ਦੇਵਾਂਗੀ ਮੈਂ? ਹਾਂ, ਠੀਕ ਹੈ ਭੈਣ ਜੀ।
ਨੰਬਰ ਦੋ ਕੁੜੀ ਨੂੰ ਪੜ੍ਹਾ ਲਏ ਹਨਾ, ਤੁਹਾਨੂੰ ਪਤਾ ਇਹਨਾਂ ਦੇ ਨਿੱਕੇ ਹੁੰਦਿਆਂ ਦੇ ਪਿਓ ਦੀ ਮੌਤ ਹੋ ਗਈ ਸੀ,
ਅੱਛਾ, ਡੈਡੀ ਹੈ ਨਹੀਂ ਗੁੜੀਆ ਦੇ ਹੈ? ਕੋਈ ਗੱਲ ਨਹੀਂ ਭੈਣ ਜੀ, ਕੋਈ ਗੱਲ ਨਹੀਂ।
ਤੇ ਮੈਂ ਪਹਿਲਾਂ ਹੀ ਬਹੁਤ ਔਖਾ ਨਾਲ ਪਾਲੇ ਆ ਇਹ। ਕੁੜੀ ਨੂੰ ਹੋਰ ਕਿਸੇ ਗੱਲ ਦੀ ਦਿੱਕਤ ਨਾ ਆਵੇ। ਤੁਹਾਨੂੰ ਪਤਾ ਇਕੱਲਾ ਜਵਾਕ ਆ, ਕਿੱਧਰ ਕਿੱਧਰ ਹੋਊਗਾ। ਹਾਂਜੀ, ਚਲੋ ਆਂਦੇ ਹੁੰਦੇ ਆ ਵਕਤ ਦੇ ਨਾਲ ਹੋ ਤਾਂ ਸਭ ਕੁਛ ਹੀ ਜਾਂਦਾ, ਤੇ ਪਰ ਬਾਕੀ ਤੁਸੀਂ ਸਿਆਣੇ ਆ, ਸਾਡੇ ਤੋਂ ਜ਼ਿਆਦਾ ਸਮਝਦਾਰ ਆ।
ਠੀਕ ਹੈ ਭੈਣ ਜੀ, ਹੈਗਾ ਮੁੰਡਾ ਮੇਰੀ ਨਿਗਾਹ 'ਚ। ਹਾਂ, ਦਸ ਕਿੱਲੇ ਪਰ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਮੈਂ ਆ ਰਹੀ ਹਾਂ ਕੱਲ ਫਿਰ ਹੈ।
ਜੀ ਕੋਈ ਨਹੀਂ ਕੋਈ ਨਹੀਂ ਭੈਣ ਜੀ, ਤੁਸੀਂ ਵੇਖ ਲਿਓ ਇੱਕ ਦੋ ਦਿਨਾਂ 'ਚ, ਲ- ਦੱਸ ਦਿਓ ਮੈਨੂੰ। ਠੀਕ ਹੈ ਜੀ। ਨਾ ਨਾ ਕੋਈ ਨਹੀਂ ਕੋਈ ਨਹੀਂ, ਆਊਗਾ ਜੀਤਾ, ਉਹਦੇ ਨਾਲ ਵੀ ਬਹਿ ਕੇ ਗੱਲ ਕਰ ਲਾਂਗੇ। ਬਾਕੀ ਇਹਨਾਂ ਦਾ ਤਾਂ ਆਪਸ ਵਿੱਚ ਦੋਨਾਂ ਭਰਾਵਾਂ, ਸਕੇ ਭਰਾਵਾਂ ਤੋਂ ਵੱਧ ਕੇ ਪਿਆਰ ਆ। ਐਵੇਂ ਆਪਾਂ ਕਹਿ ਦਈਏ ਹਨਾ, ਅੱਜ ਦੀ ਘੜੀ ਤਾਂ ਮੁੰਡਾ ਬਹੁਤ ਸਿਆਣਾ ਗਾ, ਕੱਲ੍ਹ ਕਿਸੇ ਨੇ ਦੇਖਿਆ ਨਹੀਂ।
ਨਹੀਂ ਨਹੀਂ ਭੈਣ ਜੀ, ਮੈਨੂੰ ਵੀ ਅਮਰੋ ਵਿਚੋਲਣ ਕਹਿੰਦੇ ਆ, ਸਾਰਾ ਕੁਝ ਕਰ ਦੂੰਗੀ ਮੈਂ, ਪੜ੍ਹਾ ਵੀ ਲੈਣਗੇ ਕੁੜੀ ਨੂੰ, ਉਹ ਦਸ ਕਿੱਲੇ ਜ਼ਮੀਨ ਦੇ ਆ। ਹਾਂ, ਕੋਈ ਨਹੀਂ, ਗੁੱਡੀ ਦਾ ਸ਼ੌਂਕ ਆ ਤਾਂ ਸਾਰਾ ਪੂਰਾ ਕਰਨਗੇ ਉਹ, ਕੋਈ ਗੱਲ ਨਹੀਂ ਭੈਣ ਜੀ।
ਹਾਂਜੀ, ਬਾਕੀ ਮੇਰਾ ਮੁੰਡਾ ਨਰਮ ਆ, ਤੁਹਾਨੂੰ ਪਤਾ ਹੀ ਹੈ ਮੇਰੇ ਮੁੰਡੇ ਦਾ ਤਾਂ।
ਜਵਾਕ ਨੇ ਵਿਚਾਰੇ ਨੇ ਘਰ ਦੇ ਖੇਤੀ ਦੇ ਕੰਮਾਂ ਨੂੰ ਘਰ ਸੰਭਾਲਣ ਮਾਰੇ ਨੇ ਆਪਣੇ ਸਮਾਂ ਬਾਰਾਂ ਹੀ ਕੀਤੀਆਂ ਤੇ ਆਂਦਾ ਮਾਂ ਕੁੜੀ ਪੜ੍ਹਾ ਲਗੇ, ਤੇ ਹੁਣ ਵੀ ਐਂ ਕਰੀ ਜਾਂਦਾ, ਮਾਂ ਆਪਾਂ ਉੱਥੇ ਰਿਸ਼ਤਾ ਕਰਾਂਗੇ ਭੈਣ ਦਾ ਜਿੱਥੇ ਅੱਗੋਂ ਪੜ੍ਹਾ ਲੈਣ, ਕੁੜੀ ਦੀ ਪੜ੍ਹਾਈ ਦਾ ਮੁੱਲ ਪੈ ਜੇ।
ਹੂੰ, ਭਰਾ ਛੋਟਾ ਹੈ। ਕੋਈ ਨਹੀਂ ਕੋਈ ਨਹੀਂ, ਛੋਟਾ ਤਾਂ ਫਿਰ ਕੀ ਹੋ ਗਿਆ, ਤੁਸੀਂ ਕੋਈ ਫਿਕਰ ਨਾ ਕਰੋ ਭੈਣ ਜੀ, ਮੈਂ ਕੱਲ੍ਹ ਆ ਰਹੀ ਹਾਂ ਤੁਹਾਡੇ ਕੋਲ, ਠੀਕ ਹੈ? ਠੀਕ ਹੈ ਜੀ।
ਹਾਂਜੀ, ਤੁਸੀਂ ਭੈਣ ਜੀ ਉਹੋ ਜਿਹਾ ਹੀ ਰਿਸ਼ਤਾ ਦੇਖਿਓ ਹਨਾ, ਜਿੱਥੇ ਜਵਾਕੜੀ ਦੀ ਪੜ੍ਹਾਈ ਦਾ ਮੁੱਲ ਪੈ ਜੇ, ਚੱਲ ਅੱਗੋਂ ਪੜ੍ਹਾ ਲੈਣ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਭੈਣ ਜੀ, ਠੀਕ ਹੈ ਜੀ, ਚੰਗਾ, ਸਤਿ ਸ੍ਰੀ ਅਕਾਲ ਭੈਣ ਜੀ।
ਮੈਂ ਫਿਰ ਜੀਤੇ ਕੋਲ ਹੀ ਜਾਣਾ ਹੈ, ਉਹਨੂੰ ਦੱਸ ਕੇ ਆਉਣਾ ਵੀ ਸਾਡੀ ਗੱਲ ਹੋਈ ਸੀ, ਹਨਾ।
ਕੋਈ ਨਹੀਂ, ਹਾਂ ਹਾਂ ਦੱਸਿਆ ਉਹਨੂੰ, ਕਹੀਂ ਵੀ ਤੂੰ ਵੀ ਮਾੜਾ ਜਿਹਾ ਖਿੱਚ ਕੇ ਜੇ ਆਖੀ ਵੀ ਆਂਟੀ ਕੁੜੀ
ਠੀਕ ਹੈ, ਕੋਈ ਨੀ ਮਾਂ, ਮੈਂ ਕਹਿ ਦੂੰ।
ਨਰਮੀ ਆਪਣੀ। ਹਾਂ ਚੱਲ ਕੋਈ ਨਹੀਂ, ਜਾਇਆ ਪੁੱਤ, ਮੈਂ ਵੀ ਕੋਈ ਕੰਮ ਧੰਦੇ ਨੂੰ ਹੱਥ ਪਾਉਣੀ ਆ।
ਨੀ ਸਰਜੀਤ,
ਆ ਜਾ ਭੈਣੇ ਨੰਗਿਆ।
ਕੀ ਕਰੀ ਜਾਨੀ ਐ?
ਕੁਛ ਨਹੀਂ ਭੈਣੇ, ਕੱਪੜੇ ਧੋਣ ਲੱਗਦੀ ਸੀ।
ਤੂੰ ਵੀ ਧੁੱਪੀ ਚੜਾ ਲਈ ਕੁੜੇ ਕੰਮ ਨੂੰ।
ਬਸ ਭੈਣੇ ਤੈਨੂੰ ਪਤਾ ਹੀ ਆ ਕੰਮਾਂ ਧੰਦਿਆਂ 'ਚ ਹੋਰ ਹੀ ਨਹੀਂ ਲੋਟ ਆਉਂਦਾ, ਪਹਿਲਾਂ ਪਸ਼ੂਆਂ ਦਾ ਨਿਬੇੜ ਕੇ ਹਟੀ।
ਹੋਰ ਕੀ ਐ? ਹੋਰ ਕਿੱਧਰੋਂ ਵੀ ਨਹੀਂ ਆਈ, ਮੈਂ ਤਾਂ ਭੈਣੇ ਇੱਥੇ ਆ ਗਵਾਂਢਣ ਦੱਸਦੀ ਸੀਗੀ, ਕਹਿੰਦੀ ਆ ਕਿ ਬਚਨੋਂ ਕਿਤਾ ਬੜਾ ਹੀ ਰੌਲਾ ਪੈ ਗਿਆ ਕੁੜੀ ਦਾ।
ਔਰ ਕਿੱਧਰੋਂ ਤੂੰ ਆਈ? ਹਾਂ ਕਿਵੇਂ?
ਕਹਿੰਦੇ ਮੁੰਡਾ ਨਸ਼ਾ ਕਰਦਾ ਸੀ, ਤਲਾਕ ਤੀਕਰ ਗੱਲ ਪਹੁੰਚ ਗਈ, ਅੱਜ ਤਾਂ ਪੁਲਿਸ ਵਾਲੇ ਵੀ ਆਏ ਸੀ।
ਅੱਛਾ, ਨਾ ਮੈਨੂੰ ਤਾਂ ਨਹੀਂ ਭੈਣੇ ਪਤਾ।
ਹੋਰ ਤੈਨੂੰ ਨਹੀਂ ਪਤਾ? ਅੱਛਾ, ਹੋਰ ਭੈਣੇ।
ਤਲਾਕ ਦਾ ਤਾਂ ਕਹਿੰਦੇ ਹੁੰਦੇ ਨਾ ਹੀ ਵਾਲਾ ਭੈੜਾ ਹੁੰਦਾ।
ਤੇ ਹੋਰ ਭੈਣੇ, ਉਹਨਾਂ ਨੇ ਤਾਂ ਬੜਾ ਹੀ ਕੁੱਟ ਬੜੇ ਬੰਦੇ ਆਏ ਬੈਠੇ ਆ।
ਅੱਛਾ, ਨਹੀਂ ਭੈਣੇ ਆਂਦੇ ਹੁੰਦੇ ਆ ਇੱਕ ਵਾਰੀ ਮਸਾਂ ਮਾਂ ਪਿਓ ਧੀਆਂ ਬਾਹਰੋਂ ਉਠਾਉਂਦਾ ਹਨਾ, ਹੋਰ ਧੀਆਂ ਜੰਮਣ ਤੋਂ ਲੋਕ ਡਰਦੇ ਥੋੜੀ ਆ, ਆਹਾ ਕੁੱਤੀ ਚੀਕਿਆਂ ਤੋਂ ਡਰ ਲੱਗਦਾ।
ਹੋਰ ਹਾਂ, ਹੂੰ, ਡਰ ਲੱਗਦਾ ਹੈ, ਉਹੀ ਤਾਂ ਗੱਲ ਹੈ। ਮਸਾਂ ਅਗਲਿਆਂ ਨੇ ਢਿੱਡ ਪੇਟ ਬੰਨ ਕੇ ਵਿਆਹੀ ਸੀ।
ਹਾਂ ਆ ਮੈਂ ਇੱਥੋਂ ਨਿਕਲਿਆ ਨਹੀਂ ਜਾਂਦਾ ਘਰੋਂ ਬਾਹਰ, ਤੈਨੂੰ ਵੀ ਪਤਾ ਘਰ ਦੇ ਕੰਮਾਂ ਧੰਦਾਂ 'ਚ ਇੱਕ ਜਵਾਕ ਖੇਤ ਬੰਨੇ ਤੁਰਿਆ ਫਿਰਦਾ, ਤੈਨੂੰ ਪਤਾ ਹਨਾ, ਤਾਂ ਕਰਕੇ।
ਲੱਗਦਾ ਅੱਜ ਕੱਲ੍ਹ। ਹਾਂ, ਹੂੰ,
ਨਹੀਂ ਆ ਲੈ ਆ ਕੱਲ ਮਣੀ ਦੱਸਦਾ ਸੀ ਕੌਣ ਨਿਧਾਨ ਕੇ ਖੇਤੋਂ ਇਹ ਦਸ ਗੱਟੇ ਕੋਈ ਚੋਰੀ ਲੈ ਗਿਆ ਕਣਕ ਕਰਕੇ।
ਅੱਛਾ, ਐਂ ਪਤਾ ਹੀ ਨਹੀਂ ਲੱਗਿਆ।
ਕੀ ਪਤਾ ਹੁਣ ਕਿਵੇਂ ਕੋਈ ਲੈ ਗਿਆ। ਆਹੀ ਮਾੜੇ ਮੰਗ ਤੇ ਜੇ ਪਹਿਲਾਂ ਦਿਨੇ ਵੇਖ ਜਾਂਦੇ ਆ, ਮੁੜ ਕੇ ਰਾਤਾਂ ਨੂੰ ਚੋਰੀਆਂ ਕਰ ਲੈਂਦੇ ਆ।
ਲੈ ਦੇਖ ਲੈ, ਕਰ ਲੈਂਦੇ ਆ। ਹੋਰ ਲੈ ਹੁਣ ਦੱਸ ਕੋਈ ਪਤਾ।
ਤੂੰ ਵੀ ਗੇਟ ਗੂਟ ਨਾ ਖੋਲਿਆ ਕਰ।
ਨਾ ਨਾ, ਮੈਂ ਤਾਂ ਨਹੀਂ ਖੋਲਦੀ।
ਮੈਂ ਤਾਂ ਭੈਣੇ ਕਿਸੇ ਵੇਲੇ ਵਸਾਹ ਨਹੀਂ ਕਰਨ ਦੀ ਕਰਦਾ।
ਤੇ ਹੋਰ ਨਹੀਂ, ਮੈਂ ਤਾਂ ਸੱਚ ਤੇਰੇ ਕੋਲੇ ਆਏ ਆਈ ਸਾਂ, ਆਪਾਂ ਅੜੀਸਰ ਨਾ ਚੱਲ ਕੇ ਅੱਗੇ
ਹਾਂ ਅੜੀ ਸਾਰ ਚੱਲ ਕੋਈ ਨਹੀਂ ਦੇਖਾਂਗੇ
ਚੱਲੇ ਅੱਗੇ ਕੁੜੇ, ਨਾਲ ਤਾਂ ਕੋਈ ਸੁੱਖ ਸੁੱਖ ਆਵਾਂਗੇ ਤੇ ਨਾਲੇ ਚੱਲ ਮੱਥਾ ਟੇਕ ਆਵਾਂਗੇ।
ਆ ਦੋ ਕੁ ਦਿਨ, ਕੋਈ ਨਹੀਂ ਫਿਰ ਦੇਖਦੇ ਆ, ਮਣੀ ਨੂੰ ਹੋ ਜਾਂਦੇ ਇਧਰੋਂ ਵਿਹਲਾ ਤੇ ਫਿਰ ਘਰੇ ਵੀ ਕੋਈ ਹੋਵੇ ਹਨਾ, ਜਾ ਆਵਾਂਗੇ।
ਹਾਂ ਚੱਲ ਚੱਲਾਂਗੇ। ਹਾਂ ਚੱਲਾਂਗੇ, ਚੰਗਾ ਜ਼ਰੂਰ।
ਕੋਈ ਕੋਈ ਨਹੀਂ ਕੋਈ ਨਹੀਂ ਜਾ ਆਵਾਂਗੇ। ਹੋਰ ਨਵੇੜਿਆ ਹੀ ਕੰਮ ਧੰਦਾ ਸਾਰਾ?
ਹੋਰ ਹਾਂ, ਨਵੇੜੇ ਹੀ ਭੈਣੇ ਕੰਮ ਧੰਦਾ ਤਾਂ।
ਚੱਲ
ਹੋਰ ਆਪ ਵੀ ਬੰਦੇ ਝੱਟ ਬਾਹਰ ਨਿਕਲਿਆ ਕਰ, ਕੋਈ ਪਤਾ ਤਾਂ ਲੱਗਦਾ ਰਹਿੰਦਾ ਬਾਹਰਲੀਆਂ ਗੱਲਾਂ ਬਾਤਾਂ ਦਾ, ਤੇ ਗੱਲਾਂ ਤਾਂ ਤੈਨੂੰ ਸਾਰੀਆਂ ਮੈਂ ਆ ਕੇ ਦੱਸਦੀ ਆਂ।
ਨੀ ਭੈਣੇ, ਘਰ ਦੇ ਕੰਮ ਹੀ ਨੀ ਨਿਬੜਦੇ, ਉਧਰੋਂ ਤੜਕੇ ਕੁੜੀ ਨੇ ਜਾਣਾ ਹੁੰਦਾ, ਮੁੰਡਾ ਖੇਤ ਨੂੰ ਵਗ ਜਾਂਦਾ।
ਹਾਂ, ਚੱਲ ਚੰਗਾ, ਹੁਣ ਫਿਰ ਮੈਂ ਜਾਨੀ ਆ ਤੇ ਮੈਨੂੰ ਦੱਸਦੀ ਤੂੰ ਵਿਚਾਰ ਬਣਾ ਕੇ ਕਿੱਦੇ ਚੱਲਣ।
ਨਾ ਨਾ, ਕੋਈ ਨਹੀਂ, ਆ ਜਾਊਂਗੀ, ਦੱਸ ਆਉਂਗੀ।
ਚੰਗਾ, ਹਾਂ ਚੱਲ ਠੀਕ ਹੈ ਫਿਰ।
ਠੀਕ ਹੈ, ਠੀਕ ਹੈ ਭੈਣੇ। ਓਹੋ।
ਉਹ ਖੜ ਜਾ ਖੜ ਜਾ, ਐਡੀ ਕੀ ਕਾਹਲੀ ਐ? ਆਉਣਾ ਤੈਨੂੰ। ਵੇਖ ਕਿਵੇਂ ਸੰਗਲ ਚੜਾਉਂਦੀ ਐ।
ਰੈਂਟ ਕਿਵੇਂ ਮਣੀ?
ਉਹ ਠੀਕ ਹੈ ਜਿੱਤੇ, ਤੂੰ ਸੁਣਾ ਕੀ ਹਾਲ ਹੈ?
ਠੀਕ ਹੈ, ਠੀਕ ਹੈ। ਮੈਂ ਸੰਨੀ ਕਰਦਾ ਪਿਆ।
ਹੋਰ ਯਾਰ ਕਿੱਧਰ ਜਾਇਆ?
ਉਹ ਮੈਂ ਯਾਰ ਮਸ਼ੀਨ ਵਾਲੇ ਕੋਲ ਗਿਆ ਸੀ, ਉਹ ਵਾਰਾ ਹੀ ਨਹੀਂ ਦਿੰਦਾ ਪਿਆ ਯਾਰ, ਕਾਸੀ ਬੜੀ ਆ।
ਅੱਛਾ। ਯਾਰ ਐਤਕੀ ਬਹੁਤ ਔਖਾ ਯਾਰ ਬਾਈ ਹਨਾ, ਨਾ ਟਰਾਲੀ ਮਿਲਦੀ ਹੈ ਯਾਰ, ਨਾ ਮਸ਼ੀਨ ਮਿਲਦੀ ਹੈ ਹਨਾ।
ਉਹ ਸੀਜ਼ਨ ਪੂਰਾ ਚੱਲ ਪਿਆ ਨਾ,
ਓਏ ਐ ਹੋਏ ਤਾਂ ਕਦੇ ਵੀ ਨਹੀਂ ਦੇਖਿਆ ਸੀ ਯਾਰ ਐਤਕੀ ਟਰਾਲੀ। ਉਹ ਤੂੰ ਵੇਖ ਲੈ ਪਰਸੋਂ ਕਿੰਨੇ ਔਖੇ ਹੋਏ ਆ ਆਪਾਂ।
ਸੀਜ਼ਨ ਦਾ ਟਾਈਮ ਤਾਂ। ਆਹ ਤੂੜੀ ਇੰਨੀ ਕਿਵੇਂ ਮੋਟੀ ਬਣਾ ਛੱਡੀ ਆ।
ਪਿਛਲੀ ਵਾਰੀ ਐਂ ਕੱਚ ਵੱਜ ਗਿਆ ਯਾਰ।
ਹਮ, ਸਲਾਬਾ ਸੀ ਨਾਲ ਮੈਨੂੰ ਲੱਗਦਾ ਨਾ।
ਹਾਂ, ਇੱਕ ਕਣਕਾਂ ਪਿਛਲੇ ਡਿੱਗੀਆਂ ਬਾਹਲੀਆਂ ਸੀ ਨਾ, ਮੀਂਹ ਕਰਕੇ ਬਾਹਲਾ ਬੁਰਾ ਹਾਲ ਹੋ ਗਿਆ ਸੀ।
ਠੀਕ। ਹਾਂ, ਤੂੰ ਮੇਰੀ ਗੱਲ ਸੁਣ, ਉਹ ਅਮਰੋ ਤਾਈ ਨਾਲ ਗੱਲ ਹੋ ਗਈ ਸੀ ਤੇਰੀ?
ਹਾਂ ਹਾਂ ਬਾਈ, ਗੱਲ ਤਾਂ ਹੋ ਗਈ ਸੀ ਯਾਰ।
ਅੱਛਾ,
ਉਹ ਕਹਿੰਦੀ ਵੀ ਤੁਸੀਂ ਬੇਪਰਵਾਹ ਹੋ ਜਾਓ, ਤੁਹਾਡਾ ਮੈਂ ਸਾਰਾ ਹੱਲ ਕਰਕੇ ਦੇਵਾਂਗੀ, ਵੀ ਰਿਸ਼ਤਾ ਮੈਂ ਵਧੀਆ ਹੀ ਭਾਲੂੰਗੀ।
ਠੀਕ ਹੈ।
ਜੇ ਹੋਇਆ ਤੁਸੀਂ ਮੁੰਡਾ ਕਹਿਣੇ ਹੋ, ਮੈਂ ਤੁਹਾਡੀ ਉਹ ਉਹੋ ਜਿਹੀ ਰਿਸ- ਤੁਹਾਡੀ ਗੱਲਬਾਤ ਕਰਵਾਉਂਗੀ ਰਿਸ਼ਤੇ 'ਚ।
ਬਾਕੀ ਮੈਂ ਵੀ ਦੱਸਤਾ ਸੀ ਅਮਰੋ ਤਾਈ ਨੂੰ ਬਈ ਮੇਰਾ ਭਰਾ ਹੀ ਆ ਤੇ ਮੇਰੀ ਭੈਣ ਆ ਉਹ।
ਹੂੰ ਹੂੰ ਠੀਕ। ਹਾਂ ਹਾਂ ਬਾਈ, ਨਹੀਂ ਵਧੀਆ ਗੱਲ ਹੈ ਬਾਈ ਹਨਾ।
ਹਾਂ
ਤੇ ਯਾਰ ਫਿਕਰ ਚਲ ਹੋ ਹੀ ਜਾਂਦਾ ਵੀ ਤੂੰ ਵੀ ਆਪਣਾ ਇੱਕ ਘਰ ਹੈ।
ਹਾਂ।
ਤੇ ਹੁਣ ਉਹ ਕਹਿੰਦੀ ਕਹਿੰਦੀ ਵੀ ਦੋ ਦਿਨ ਦੇ ਦਿਓ ਮੈਨੂੰ, ਵੀ ਦੋ ਦਿਨ ਦੇ ਵਿੱਚ ਵਿੱਚ ਤੁਹਾਨੂੰ ਮੈਂ ਸਾਰਾ ਦੱਸ ਦੂੰਗੀ ਫੋਨ ਕਰਕੇ।
ਅੱਛਾ, ਠੀਕ ਆ।
ਆਪਾਂ ਗੱਲ ਖੋਲ ਲਈ ਸੀ ਯਾਰ।
ਆਹੋ।
ਮੰਮੀ ਕਹਿੰਦੀ ਵੀ ਸਾਡੇ ਕੋਲੇ ਦੇਣ ਲੈਣ ਨੂੰ ਕੁਛ ਨਹੀਂ, ਤੁਸੀਂ ਸਾਡਾ ਘਰ ਦੇਖਿਆ ਹੀ ਹੈ, ਬਾਕੀ ਜੀਤਾ ਸਾਰਾ ਕੁਝ ਜਾਣਦਾ ਹੀ ਹੈ।
ਅੱਛਾ।
ਬਾਕੀ ਮਾਂ ਨੇ ਕਿਹਾ, ਕਹਿੰਦੀ ਵੀ ਸਾਡੇ ਸਾਨੂੰ ਰਿਸ਼ਤਾ ਉਹ ਚਾਹੀਦਾ ਵੀ ਜਿੱਥੇ ਸਾਡੀ ਕੁੜੀ ਨੂੰ ਗਾਂਹ ਪੜ੍ਹਾਉਣ।
ਨਹੀਂ ਨਹੀਂ, ਇਹ ਪੜਾਉਣ ਵਾਲੀ ਗੱਲ ਤਾਂ ਮੈਂ ਗੱਲ ਕੀਤੀ ਸੀ ਭੂਆ ਨਾਲ।
ਅੱਛਾ।
ਹਾਂ, ਮੈਂ ਕੁੜੀ ਨੂੰ ਅੱਗੇ ਪੜ੍ਹਾ ਦੇਣ, ਕੁੜੀ ਦੇ ਵਿੱਚ ਪੜ੍ਹਾਈ ਨਾ ਰਹਿ ਜੇ।
ਹਾਂ ਠੀਕ ਹੈ। ਨਹੀਂ ਇਹ ਤਾਂ ਯਾਰ ਤੂੰ ਗੱਲ ਵਧੀਆ ਕੀਤੀ।
ਹਾਂ,
ਚੱਲ ਹੁਣ ਦੇਖਦੇ ਆਂ।
ਤਾਂ ਬਾਕੀ ਤੂੰ ਸਾਰੀ ਗੱਲ ਖੋਲ ਲਈ ਉਧਰ, ਚੰਗਾ।
ਠੀਕ ਹੈ ਬਾਈ। ਬਾਕੀ ਚਲ ਆਪਾਂ ਨੂੰ ਐਂ ਡਰ ਲੱਗਦਾ ਨਾ ਬਾਈ ਵੀ ਯਾਰ ਰੌਣਕ ਨੂੰ ਘਰ ਵਧੀਆ ਮਿਲ ਜੇ ਹਨਾ, ਤੇ ਮੁੜ ਕੇ ਤੈਨੂੰ ਪਤਾ ਹੀ ਹੈ।
ਅੱਛਾ,
ਉਹ ਲੈ ਇਹ ਸੰਗਲ ਚੜਾਈ ਜਾਂਦੀਆਂ ਯਾਰ।
ਟਾਈਮ ਹੋਇਆ ਪਿਆ ਪੱਠਿਆਂ ਦਾ।
ਹਾਂ ਹਾਂ
ਮੇਰੀ ਗੱਲ ਸੁਣ, ਚੱਲ ਮੈਂ ਹੋਰ ਮਸ਼ੀਨ ਵਾਲੇ ਕੋਲ ਜਾਵਾਂ ਯਾਰ।
ਠੀਕ ਹੈ, ਮੈਂ ਚੱਲਦਾ ਹੀ ਤੇਰੇ ਨਾਲ।
ਹਾਂ, ਚੱਲ ਠੀਕ।
ਚੱਲ ਆ ਯਾਰ, ਮੈਂ ਹੱਥ ਧੋ ਲਾਂ। ਕੋਈ ਨਹੀਂ, ਆਪਾਂ ਗੇੜਾ ਕੱਢ ਦਈਏ ਕਿ ਮਸ਼ੀਨ ਦਾ ਕਾਸੀ ਬਾਹਲਾ ਯਾਰ।